ਸਤਿ ਸ਼੍ਰੀ ਅਕਾਲ। ਮਾਫ਼ ਕਰਨਾ ਦੋਸਤੋ, ਇਹ ਗੱਲਾਂ ਤੁਹਾਨੂੰ ਕੜਵੀਆਂ ਜ਼ਰੂਰ ਲੱਗਣਗੀਆਂ, ਪਰ ਇੱਕਦਮ ਸੱਚ ਹੈ। ਅਗਰ ਤੁਸੀਂ ਇਹਨਾਂ ਗੱਲਾਂ ਨੂੰ ਦਿਮਾਗ ਦੇ ਬਦਲੇ ਦਿਲ ਤੋਂ ਸੁਣੋਗੇ ਤਾਂ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਜ਼ਰੂਰ ਆਉਣਗੀਆਂ। ਇਨਸਾਨ ਦੀ ਸੰਪਤੀ ਨਾ ਤਾਂ ਦੌਲਤ ਹੈ, ਨਾ ਧਨ ਹੈ, ਉਸਦੀ ਸੰਪਤੀ ਤਾਂ ਉਸਦਾ ਹੱਸਦਾ ਹੋਇਆ ਪਰਿਵਾਰ ਅਤੇ ਸੰਤੁਸ਼ਟ ਮਨ ਹੈ। ਪਤੀ ਚਾਹੇ ਘੱਟ ਹੀ ਕਮਾਉਣ ਵਾਲਾ ਹੋਵੇ, ਪਰ ਪਿਆਰ ਨਾਲ ਦੋ ਬੁਰਕੀਆਂ ਖਿਲਾਉਣ ਵਾਲਾ ਹੋਵੇ। ਜੋ ਆਪਣੇ ਪਿਆਰ ਨੂੰ ਖੋਹਣਾ ਨਹੀਂ ਚਾਹੁੰਦੇ, ਉਹ ਆਪਣੇ ਪਿਆਰ ਦੇ ਅੱਗੇ ਝੁਕਦੇ ਹਨ, ਵਰਨਾ ਜੋ ਜਿਸਮ ਨਾਲ ਮੁਹੱਬਤ ਕਰਦੇ ਹਨ, ਉਹਨਾਂ ਨੂੰ ਕੀ ਪਤਾ ਪਿਆਰ ਕੀ ਹੁੰਦਾ ਹੈ। ਮੁਸਕਰਾਉਂਦੀ ਹੋਈ ਔਰਤ ਇੱਕ ਮਰਦ ਦੇ ਸਫਲ ਪਿਆਰ ਦਾ ਪ੍ਰਮਾਣ ਹੁੰਦਾ ਹੈ ਅਤੇ ਰੋਂਦੀ ਹੋਈ ਔਰਤ ਪੁਰਸ਼ ਦੇ ਅਸਫਲ ਪਿਆਰ ਦਾ। ਪਤੀ ਚਾਹੇ ਖੂਬਸੂਰਤ ਨਾ ਹੋਵੇ, ਅਮੀਰ ਨਾ ਹੋਵੇ, ਪਰ ਉਹ ਆਪਣੀ ਪਤਨੀ ਦੇ ਲਈ ਵਫ਼ਾਦਾਰ ਹੋਵੇ, ਉਸ ਨੂੰ ਮਾਨ ਸਨਮਾਨ ਦਿੰਦਾ ਹੋਵੇ, ਉਸ ਪਤਨੀ ਤੋਂ ਜ਼ਿਆਦਾ ਅਮੀਰ ਇਸ ਦੁਨੀਆ ਵਿੱਚ ਕੋਈ ਨਹੀਂ ਹੋ ਸਕਦਾ। ਪ੍ਰੇਮ ਵਿਆਹ ਵਿੱਚ ਦੁਖੀ ਧੀ ਨੂੰ ਕੋਸਦੇ ਜੀਵਨ ਭਰ, ਮਾਂ ਬਾਪ ਨੇ ਤੇਰੀ ਪਸੰਦ ਦਾ ਸੀ, ਅਸੀਂ ਤਾਂ ਮਨ੍ਹਾ ਕੀਤਾ ਸੀ ਤੈਨੂੰ, ਜਦ ਕਿ ਮਾਂ ਬਾਪ ਦੀ ਪਸੰਦ ਨਾਲ ਵਿਆਹੀ ਹੋਈ ਧੀ ਵੀ ਦੁਖੀ ਹੋਣ ਉੱਪਰ ਧੀ ਦੀ ਕਿਸਮਤ ਨੂੰ ਕੋਸਦੇ ਹਨ। ਅਸੀਂ ਤਾਂ ਸਭ ਕੁਝ ਚੰਗਾ ਹੀ ਦੇਖਿਆ ਸੀ, ਪਰ ਕਿਸਮਤ ਵਿੱਚ ਹੀ ਸੁੱਖ ਨਹੀਂ ਤਾਂ ਕੀ ਕਰੀਏ। ਦੋਨੋਂ ਸਥਿਤੀ ਵਿੱਚ ਧੀ ਨੂੰ ਹੀ ਕੋਸਿਆ ਗਿਆ। ਕੁਝ ਮਾਤਾ ਪਿਤਾ ਨਹੀਂ ਲੈ ਸਕੇ ਆਪਣੇ ਨਿਰਣੇ ਉੱਪਰ ਗਲਤ ਪ੍ਰਮਾਣ ਦੀ ਜ਼ਿੰਮੇਵਾਰੀ। ਲੜਕੀਆਂ ਪੈਸੇ ਉੱਪਰ ਮਰਦੀ ਹੈ, ਇਹ ਗੱਲ ਉਹੀ ਮਰਦ ਕਹਿੰਦੇ ਹਨ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਹੁੰਦਾ, ਨਹੀਂ ਤਾਂ ਮਰਦ ਇੰਨੀ ਖੂਬਸੂਰਤ ਚੀਜ਼ ਹੈ ਕਿ ਉਹ ਆਪਣੀ ਪਸੰਦੀਦਾ ਔਰਤ ਦੇ ਲਈ ਪੂਰੀ ਦੁਨੀਆ ਨੂੰ ਕਦਮਾਂ ਵਿੱਚ ਰੱਖ ਦੇਵੇ। ਉਸ ਘਰ ਦੀ ਨੀਂਹ ਕਦੀ ਮਜ਼ਬੂਤ ਨਹੀਂ ਹੋ ਸਕਦੀ ਜਿਸ ਘਰ ਦਾ ਮਰਦ ਝੂਠ ਬੋਲਦਾ ਹੋਵੇ ਅਤੇ ਔਰਤ ਦਾ ਸੱਚ ਬੋਲਣਾ ਸਹਿਣ ਨਾ ਹੋਵੇ। ਇੱਕ ਪੁੱਤ ਦਾ ਕਦੀ ਵੀ ਝਗੜਾ ਨਹੀਂ ਹੋਵੇਗਾ, ਨਾ ਤਲਾਕ ਹੋਵੇਗਾ, ਨਾ ਉਹਨਾਂ ਦੇ ਵਿੱਚ ਕੋਈ ਗਲਤਫਹਿਮੀ ਹੋਵੇਗੀ, ਜਦ ਤੱਕ ਉਸ ਘਰ ਦੇ ਵਿੱਚ ਸੱਸ ਸਹੁਰਾ ਨਾ ਚਾਹੇ। ਜੇਕਰ ਵੱਡੇ ਆਪਣਾ ਬੜੱਪਣ ਦਿਖਾਉਣ ਤਾਂ ਕੋਈ ਵੀ ਲੜਕਾ ਲੜਕੀ ਦਾ ਘਰ ਬਰਬਾਦ ਨਹੀਂ ਹੋਵੇਗਾ। ਮਾਂ ਬਾਪ ਦਾ ਫੈਸਲਾ ਕਦੀ ਵੀ ਗਲਤ ਨਹੀਂ ਹੁੰਦਾ, ਇਹ ਗੱਲ ਸਹੀ ਹੈ, ਪਰ ਕਦੀ ਕਦੀ ਮਾਂ ਬਾਪ ਦੇ ਫੈਸਲੇ ਤੋਂ ਔਲਾਦ ਹੱਸਣਾ ਭੁੱਲ ਜਾਂਦੀ ਹੈ। ਕੱਚਾ ਮਕਾਨ ਦੇਖ ਕੇ ਕਿਸੇ ਨਾਲ ਰਿਸ਼ਤਾ ਨਹੀਂ ਤੋੜਨਾ, ਕਿਉਂਕਿ ਮਿੱਟੀ ਦੀ ਪਕੜ ਮਜ਼ਬੂਤ ਹੁੰਦੀ ਹੈ ਅਤੇ ਸੰਗਮਰਮਰ ਉੱਪਰ ਅਕਸਰ ਪੈਰ ਫਿਸਲ ਜਾਂਦੇ ਹਨ। ਵਿਆਹ ਇੱਕ ਭਰੋਸਾ ਹੈ। ਤਾਰੀਫ਼ ਉਸ ਔਰਤ ਦੀ ਜਿਸਨੇ ਖੁਦ ਦਾ ਘਰ ਛੱਡ ਦਿੱਤਾ, ਧੰਨ ਹੈ ਉਹ ਪੁਰਸ਼ ਜਿਸ ਨੇ ਅਣਜਾਣ ਔਰਤ ਨੂੰ ਘਰ ਸੌਂਪ ਦਿੱਤਾ।
ਜੀਵਨ ਵਿੱਚ ਜੀਵਨ ਸਾਥੀ ਨੂੰ ਛੱਡ ਕੇ ਇਸ ਦੁਨੀਆ ਵਿੱਚ ਤੁਹਾਡਾ ਆਪਣਾ ਕੋਈ ਨਹੀਂ ਬਣ ਸਕਦਾ। ਇਸ ਲਈ ਸਮੇਂ ਰਹਿੰਦੇ ਆਪਣੇ ਜੀਵਨ ਸਾਥੀ ਦੀ ਕੀਮਤ ਨੂੰ ਪਹਿਚਾਣੋ। ਰਾਤ ਵਿੱਚ ਹੋਇਆ ਝਗੜਾ ਸਵੇਰ ਤੱਕ ਭੁੱਲ ਜਾਣ ਵਾਲੇ ਰਿਸ਼ਤੇ ਜ਼ਿੰਦਗੀ ਭਰ ਟਿਕੇ ਰਹਿੰਦੇ ਹਨ, ਕਿਉਂਕਿ ਦੋਨਾਂ ਵਿੱਚ ਈਗੋ ਨਹੀਂ ਹੁੰਦੀ। ਪਿਆਰ ਉਹ ਨਹੀਂ ਹੁੰਦਾ ਜੋ ਅੱਜ ਕੀਤਾ ਤੇ ਕੱਲ੍ਹ ਤੋੜ ਦਿੱਤਾ, ਪਿਆਰ ਉਹ ਹੁੰਦਾ ਹੈ ਜੋ ਜ਼ਿੰਦਗੀ ਭਰ ਸਾਥ ਨਿਭਾਏ। ਭਰੋਸਾ ਹੀ ਰਿਸ਼ਤਿਆਂ ਦੀ ਨੀਂਹ ਹੁੰਦੀ ਹੈ। ਕੋਈ ਤੁਹਾਡੇ ਉੱਪਰ ਭਰੋਸਾ ਕਰ ਲਏ ਤਾਂ ਤੁਹਾਡਾ ਵੀ ਕਰਤੱਵ ਹੈ ਕਿ ਉਸ ਭਰੋਸੇ ਨੂੰ ਟੁੱਟਣ ਨਾ ਦੇਣਾ। ਰਿਸ਼ਤੇ ਨੂੰ ਨਿਭਾਉਣ ਦੇ ਲਈ ਕਸਮੇ ਵਾਅਦਿਆਂ ਦੀ ਜ਼ਰੂਰਤ ਨਹੀਂ ਹੁੰਦੀ, ਇਸ ਨੂੰ ਨਿਭਾਉਣ ਦੇ ਲਈ ਦੋ ਖੂਬਸੂਰਤ ਲੋਕ ਚਾਹੀਦੇ, ਇੱਕ ਭਰੋਸਾ ਕਰ ਸਕੇ ਤੇ ਦੂਸਰਾ ਉਸਨੂੰ ਸਮਝ ਸਕੇ। ਰਿਸ਼ਤਾ ਉਹ ਨਹੀਂ ਹੁੰਦਾ ਜੋ ਦੁਨੀਆ ਨੂੰ ਦਿਖਾਇਆ ਜਾਂਦਾ ਹੈ, ਰਿਸ਼ਤਾ ਉਹ ਹੁੰਦਾ ਹੈ ਜਿਸਨੂੰ ਦਿਲ ਤੋਂ ਨਿਭਾਇਆ ਜਾਂਦਾ ਹੈ। ਆਪਣਾ ਕਹਿਣ ਨਾਲ ਕੋਈ ਨਹੀਂ ਹੁੰਦਾ, ਆਪਣਾ ਉਹ ਹੁੰਦਾ ਹੈ ਜਿਸਨੂੰ ਦਿਲ ਤੋਂ ਅਪਣਾਇਆ ਜਾਂਦਾ ਹੈ। ਰਿਸ਼ਤੇ ਨੂੰ ਕਦੀ ਦੌਲਤ ਦੀ ਨਜ਼ਰ ਨਾਲ ਨਾ ਦੇਖਣਾ, ਕਿਉਂਕਿ ਹਰ ਅਮੀਰ ਸ਼ਖਸ ਦਿਲ ਤੋਂ ਅਮੀਰ ਨਹੀਂ ਹੁੰਦਾ, ਪਰ ਹਾਂ ਗਰੀਬ ਇਨਸਾਨ ਦਿਲ ਤੋਂ ਜ਼ਰੂਰ ਅਮੀਰ ਹੁੰਦਾ ਹੈ। ਇਸਦੇ ਲਈ ਰਿਸ਼ਤੇ ਜ਼ਰੂਰੀ ਹੁੰਦੇ ਹਨ ਅਤੇ ਉਹ ਦਿਲ ਤੋਂ ਨਿਭਦੇ ਹਨ। ਇੱਕ ਚੰਗਾ ਜੀਵਨ ਸਾਥੀ ਸਾਥ ਵਿੱਚ ਹੋਵੇ ਤਾਂ ਹਜ਼ਾਰਾਂ ਬੁਰੇ ਵਕਤ ਵੀ ਕੱਟ ਜਾਂਦੇ ਹਨ। ਜਵਾਨੀ ਵਿੱਚ ਤੁਸੀਂ ਆਪਣੀ ਪਤਨੀ ਦੀ ਇੱਜ਼ਤ ਕਰ ਲਓ, ਬੁਢਾਪੇ ਵਿੱਚ ਉਹ ਤੁਹਾਡਾ ਬੁਢਾਪਾ ਸਵਾਰ ਦੇਵੇਗੀ, ਕਿਉਂਕਿ ਬੁਢਾਪੇ ਵਿੱਚ ਤੁਹਾਡਾ ਬੇਟਾ ਬਹੂ ਭਲੇ ਹੀ ਸਾਥ ਨਾ ਦੇਵੇ, ਪਰ ਤੁਹਾਡੀ ਪਤਨੀ ਤੁਹਾਡਾ ਮਰਦੇ ਦਮ ਤੱਕ ਸਾਥ ਨਿਭਾਏਗੀ। ਚੰਗੇ ਅਤੇ ਸੱਚੇ ਰਿਸ਼ਤੇਦਾਰ ਨਾ ਤਾਂ ਖਰੀਦੇ ਜਾ ਸਕਦੇ ਹਨ, ਨਾ ਉਧਾਰ ਲਏ ਜਾ ਸਕਦੇ ਹਨ। ਇਸ ਲਈ ਉਹਨਾਂ ਲੋਕਾਂ ਨੂੰ ਜ਼ਰੂਰ ਮਹੱਤਵ ਦਿਓ ਜੋ ਤੁਹਾਨੂੰ ਮਹੱਤਵ ਦਿੰਦੇ ਹਨ। ਇੱਕ ਦੂਸਰੇ ਦੇ ਲਈ ਜੀਣ ਦਾ ਨਾਮ ਹੀ ਜ਼ਿੰਦਗੀ ਹੈ, ਇਸ ਲਈ ਵਕਤ ਉਹਨਾਂ ਨੂੰ ਦਿਓ ਜੋ ਤੁਹਾਨੂੰ ਵਕਤ ਦਿੰਦੇ ਹਨ। ਪਤੀ ਪਤਨੀ ਦੇ ਵਿੱਚ ਇੰਨਾ ਪਿਆਰ ਹੋਣਾ ਚਾਹੀਦਾ ਹੈ, ਘਰ ਵਿੱਚ ਜਿੰਨਾ ਚਾਹੇ ਲੜ ਲਓ, ਝਗੜ ਲਓ, ਪਰ ਜਦੋਂ ਵੀ ਘਰ ਤੋਂ ਬਾਹਰ ਨਿਕਲੋ ਤਾਂ ਇਸ ਤਰ੍ਹਾਂ ਲੱਗਣਾ ਚਾਹੀਦਾ ਹੈ ਕਦੀ ਝਗੜਾ ਹੀ ਨਹੀਂ ਹੋਇਆ ਹੈ। ਪਤਨੀ ਦਾ ਕੰਮ ਕਰਨ ਨਾਲ ਕੋਈ ਜੋਰੂ ਦਾ ਗੁਲਾਮ ਨਹੀਂ ਹੋ ਜਾਂਦਾ, ਕਿਉਂਕਿ ਭਗਵਾਨ ਨੇ ਪਤੀ ਪਤਨੀ ਨੂੰ ਇਸੇ ਲਈ ਹੀ ਰਿਸ਼ਤੇ ਵਿੱਚ ਬੰਨ੍ਹਿਆ ਹੈ ਤਾਂ ਕਿ ਉਹ ਆਪਣਾ ਹਰ ਕੰਮ ਮਿਲ ਵੰਡ ਕੇ ਕਰ ਸਕੇ। ਜਦੋਂ ਪਿਆਰ ਪਵਿੱਤਰ ਹੁੰਦਾ ਹੈ ਤਾਂ ਦੋ ਲੋਕਾਂ ਦੇ ਵਿੱਚ ਤੀਸਰਾ ਜਗ੍ਹਾ ਨਹੀਂ ਲੈ ਸਕਦਾ। ਪਤਨੀ ਨਾਲ ਪਿਆਰ ਕਰਨ ਵਾਲੇ ਮਰਦ ਕਦੀ ਵੀ ਉਹਨਾਂ ਨਾਲ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਦੇ, ਕਿਉਂਕਿ ਇਸ ਤਰ੍ਹਾਂ ਕਰਕੇ ਉਹ ਆਪਣੀ ਪਤਨੀ ਦਾ ਦਿਲ ਨਹੀਂ ਦੁਖਾਉਂਦੇ, ਬਲਕਿ ਉਹਨਾਂ ਦੇ ਚਿਹਰੇ ਉੱਪਰ ਮੁਸਕਾਨ ਦੇ ਲਈ ਬਹੁਤ ਕੁਝ ਕਰ ਜਾਂਦੇ ਹਨ।
ਜ਼ਰੂਰਤ ਨਹੀਂ ਹੁੰਦੀ ਇਸ਼ਕ ਜਤਾਉਣ ਦੀ, ਪਰਵਾਹ ਅਤੇ ਵਕਤ ਦੱਸਦਾ ਹੈ ਕਿ ਪਿਆਰ ਕਿੰਨਾ ਹੈ। ਪਿਆਰ ਸੱਚਾ ਹੋਵੇ ਤਾਂ ਕਦੀ ਵੀ ਫਿੱਕਾ ਨਹੀਂ ਪੈਂਦਾ, ਨਾ ਉਹ ਵਕਤ ਦੇ ਨਾਲ, ਨਾ ਹਾਲਾਤਾਂ ਦੇ ਨਾਲ, ਨਾ ਹੀ ਉਮਰ ਦੇ ਨਾਲ। ਜਨਾਬ, ਪਤੀ ਪਤਨੀ ਦਾ ਰਿਸ਼ਤਾ ਦੁਨੀਆ ਦਾ ਸਭ ਤੋਂ ਖੂਬਸੂਰਤ ਰਿਸ਼ਤਾ ਹੁੰਦਾ ਹੈ। ਦੋਨੋਂ ਅਗਰ ਇੱਕ ਦੂਸਰੇ ਨੂੰ ਸਮਝਦੇ ਹੋਏ ਸਮਝਦਾਰੀ ਨਾਲ ਚੱਲਣ ਤਾਂ ਪੂਰਾ ਜੀਵਨ ਸੁਖਮਈ ਬੀਤਦਾ ਹੈ, ਨਹੀਂ ਤਾਂ ਜੀਵਨ ਨਰਕ ਦੇ ਸਮਾਨ ਹੋ ਜਾਂਦਾ ਹੈ। ਬਹੁਤ ਭਾਗਸ਼ਾਲੀ ਹੁੰਦੀ ਹੈ ਉਹ ਪਤਨੀ ਜਿਸਦਾ ਪਤੀ ਉਸ ਦੀਆਂ ਅੱਖਾਂ ਵਿੱਚ ਇੱਕ ਹੰਝੂ ਤੱਕ ਨਹੀਂ ਆਉਣ ਦਿੰਦਾ। ਪਰਮਾਤਮਾ ਨੂੰ ਪ੍ਰਾਰਥਨਾ ਹੈ ਤੁਹਾਡਾ ਜੀਵਨ ਸੁਖਮਈ ਬੀਤੇ। ਦੋਸਤੋ, ਅੱਜ ਦਾ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਇੱਕ ਲਾਈਕ ਜ਼ਰੂਰ ਕਰੋ। ਆਪਣੇ ਦੋਸਤਾਂ ਤੇ ਪਰਿਵਾਰ ਵਿੱਚ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬਹੁਤ ਪ੍ਰੋਬਲਮ ਹੈ, ਤਾਂ ਇਸ ਵੀਡੀਓ ਦੇ ਮਾਧਿਅਮ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਮਿਠਾਸ ਭਰ ਸਕੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਇੱਕ ਲਾਈਕ ਜ਼ਰੂਰ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।